ਪਿੰਡ ਲਸਾੜੇ ਦੇ ਨੌਜਵਾਨ ਨੇ ਕੀਤੀ ਜੀਵਨ ਲੀਲਾ ਖਤਮ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਤਨੀ ਨਾਲ ਚੱਲ ਰਿਹਾ ਸੀ ਝਗੜਾ, ਇਸ ਕਰਕੇ ਨੌਜਵਾਨ ਨੇ ਚੁੱਕਿਆ ਇਹ ਕਦਮ। ਘਟਨਾ ਜ਼ਿਲ੍ਹਾ ਜਲੰਧਰ ਦੀ ਪੁਲਿਸ ਚੌਂਕੀ ਲਸਾੜਾ ਦੀ ਹੈ, ਜਿੱਥੇ ਦੇ ਇੱਕ ਨੌਜਵਾਨ ਵੱਲੋਂ ਆਪਣੇ ਘਰ ਵਿੱਚ ਆਪਣੀ ਪਤਨੀ ਦੀ ਚੁੰਨੀ ਨਾਲ ਫਾਹਾ ਲੈ ਕੇ ਆਪਣੇ ਜੀਵਨ ਲੀਲਾ ਸਮਾਪਤ ਕਰ ਲਈ ਗਈ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਸ ਦੀ ਪਤਨੀ ਰੁੱਸ ਕੇ ਪੇਕੇ ਗਈ ਹੋਈ ਸੀ ਅਤੇ ਜਦ ਵੀ ਉਹ ਆਪਣੀ ਪਤਨੀ ਨੂੰ ਲੈਣ ਜਾਂਦਾ ਸੀ ਤਾਂ ਅੱਗੋਂ ਉਸ ਨਾਲ ਬੁਰਾ ਵਿਵਹਾਰ ਕੀਤਾ ਜਾਂਦਾ ਸੀ, ਜਿਸ ਕਾਰਨ ਬੀਤੀ ਰਾਤ ਉਸਨੇ ਫਾਹਾ ਲਗਾ ਕੇ ਆਪਣੀ ਜ਼ਿੰਦਗੀ ਸਮਾਪਤ ਕਰ ਲਈ।
ਹਾਂਜੀ, ਨਹੀਂ ਕਿਰਨ ਜੀ।
ਕਿਰਨ ਜੀ, ਕੀ ਗੱਲ ਹੋਈ ਜਿਹੜਾ ਤੁਸੀਂ ਮੰਨਦੇ ਹੋ ਤੁਹਾਡੇ ਜਵਾਈ ਨੇ ਆਤਮ ਹੱਤਿਆ ਕੀਤੀ ਹੈ?
ਬਸ ਜੀ, ਇਹ ਬਹੁਤ ਦਿਨਾਂ ਤੋਂ ਇਹੀ ਕੁਛ ਕਰਦਾ ਸੀ। ਜੋ ਮੁੰਡੇ ਨੇ ਬਿਆਨ ਕੀਤੇ, ਕੁੜੀ ਨੇ ਕੀਤੇ ਆ, ਉਹੀ ਬਿਆਨ ਆ ਸਾਡੇ। ਬਹੁਤ ਦਿਨਾਂ ਬਹੁਤ ਫੈਸਲੇ ਅਸੀਂ ਕਰ ਚੁੱਕੇ ਆ ਥਾਣੇ 'ਚ ਵੀ। ਚੱਡਾ ਐਮਸੀ ਸੀਗੇ, ਉਹਨਾਂ ਤੇ ਵੀ, ਉਹਨਾਂ ਨੇ ਵੀ ਇਹਦਾ ਫੈਸਲਾ ਕੀਤਾ ਜੀ, ਹਨਾ। ਪਰ ਇਹ ਮੁੰਡਾ ਸਹੀ ਨਹੀਂ ਆਂਦਾ ਸੀ। ਹਰੇਕ ਤੇ ਸ਼ੱਕ, ਹਰੇਕ ਤੇ ਵਹਿਮ। ਹਾਂਜੀ, ਵਹਿਮ ਦੇ ਚੱਕਰ ਸੀ, ਹੋਰ ਕੋਈ ਗੱਲ ਨਹੀਂ। ਕਹਿਣਾ ਮੈਂ 2-4 ਦਿਨ ਲੈ ਜਾਓ ਮੰਮੀ, ਮੈਂ ਰਹਿ ਲੂੰਗੀ, ਕੋਈ ਮਨ ਹੋਰ ਦਾ ਹੋਰ ਪੈ ਜਾਂਦਾ। ਹੋਰ ਵੀ ਇਦਾਂ ਦੀ ਕੋਈ ਗੱਲ ਨਹੀਂ ਸੀ ਸਰ, ਕੋਈ ਇੰਨਾ ਬੈਰ ਨਹੀਂ, ਕੋਈ ਬੁੱਧ ਨਹੀਂ। ਬੱਚੇ ਵੀ ਬਥੇਰਾ ਪਿਆਰ ਕਰਦੇ ਸੀ, ਆਪਾਂ ਵੀ ਬਥੇਰਾ ਕਰਦੇ ਸੀ, ਹਨਾ ਜੀ, ਹੋਰ ਕੋਈ ਗੱਲ ਨਹੀਂ।
ਕਾਰਨ ਕੀ ਮੰਨਦੇ ਹੋ ਉਹਦੀ ਡੈਥ ਦਾ, ਕਾਰਨ ਕੀ ਮੰਨਦੇ ਹੋ?
ਕਾਰਨ ਕੀ ਮੰਨਣਾ ਜੀ, ਸਾਨੂੰ ਪਤਾ ਹੀ ਨਹੀਂ ਇਸ ਗੱਲ ਦਾ ਵੀ ਕਿਉਂ ਉਹਨੇ ਇਦਾਂ ਕੀਤੀ, ਕੋਈ ਇਦਾਂ ਦੀ ਗੱਲ ਹੀ ਨਹੀਂ।
ਮੇਰਾ ਨਾਮ ਸੀਆ ਵਾ।
ਸੀਆ, ਜਿਹਦੀ ਡੈਥ ਹੋਈ ਤੁਹਾਡਾ ਕੀ ਲੱਗਦਾ ਜੀ?
ਮੇਰਾ ਬ੍ਰਦਰ ਆ ਵੱਡਾ।
ਕਾਰਨ ਕੀ ਹੋਇਆ ਉਹਦੀ ਡੈਥ ਦਾ?
ਕਾਰਨ ਇਹੀ ਸੀ ਬਸ, ਇਹਨਾਂ ਦੀ ਥੋੜਾ ਟਾਈਮ 6 ਮਹੀਨੇ ਹੋ ਗਏ, ਇਹਦੀ ਘਰ ਵਾਲੀ ਰੁੱਸ ਕੇ ਗਈ ਸੀਗੀ। ਇਹ ਲੈਣ ਜਾਂਦਾ ਸੀ, ਉਹ ਆਂਦੀ ਨਹੀਂ ਸੀਗੀ। ਜਦੋਂ ਇਹ ਲੈਣ ਜਾਂਦਾ ਸੀ ਤਾਂ ਉਹ ਬੋਲ ਬੋਲ ਕੇ ਕੱਢ ਦਿੰਦੇ ਸੀਗੇ, ਉਹ ਗਾਲਾਂ ਬਾਲਾ ਕੱਢਦੇ ਹੁੰਦੇ ਸੀ, ਉਹ ਡਰਦਾ ਹੁੰਦਾ ਸੀ। ਉਹਨੇ ਸਾਨੂੰ ਵੀ ਕਿੰਨੀ ਵਾਰੀ ਕਿਹਾ ਨਾਲ ਜਾਣ ਨੂੰ, ਤੇ ਅਸੀਂ ਜਦੋਂ ਗਏ ਆ, ਉਦੋਂ ਇਹ ਅਸੀਂ ਇਹਨਾਂ ਦੇ ਘਰ ਗਏ ਆ, ਸਾਨੂੰ ਉਦੋਂ ਵੀ ਇਹਨਾਂ ਨੇ ਵੀ ਬੋਲੇ ਸਾਡੀ ਕੋਈ ਇਹਨਾਂ ਨੇ ਮਤਲਬ ਕਿ ਜਦੋਂ ਜਾਂਦੇ ਸੀ ਸਾਨੂੰ ਵੀ ਬੋਲਦੇ ਸੀ। ਉਹ ਇਹੀ ਦਿਮਾਗ ਉਹਨੂੰ ਇਹੀ ਸੀਗਾ ਵੀ ਬਸ ਵੀ ਮੇਰਾ ਘਰ ਬਸ ਜਵੇ। ਇਹ ਕਹਿੰਦੀ ਸੀ ਮੈਂ ਤੇਰੇ ਰਹਿਣਾ ਨਹੀਂ ਹੈਗਾ, ਤੇਰੇ ਤੇ ਮੈਂ ਪਰਚਾ ਕਰਾ ਦੇਣਾ, ਤੈਨੂੰ ਮੈਂ ਏਦਾਂ ਕਰ ਦੇਣਾ, ਬਸ ਏਦਾਂ ਉਹਨੂੰ ਉਹਨਾਂ ਡਰਾਉਂਦੇ ਧਮਕਾਉਂਦੇ ਸੀਗੇ। ਤੇ ਹੁਣ ਸਾਡੇ ਕੱਲ ਵੀ ਇਹਨਾਂ ਨੇ, ਕੱਲ ਇਹਨਾਂ ਦਾ ਫੋਨ ਆਇਆ ਸੀ ਸਾਨੂੰ ਮੇਰੇ ਹਸਬੈਂਡ ਦੇ ਫੋਨ ਤੇ, ਤੇ ਕੁੜੀ ਦਾ ਫੋਨ ਆਇਆ ਸੀ। ਇਹਨਾਂ ਦੀ ਕੁੜੀ ਨੇ ਵੀ ਜਿੱਦਾਂ ਉੱਥੋਂ ਚਲ ਗਈ ਸੀਗੀ, ਮੈਰਿਜ ਕਰਾਈ ਸੀਗੀ, ਪਤਾ ਨਹੀਂ ਮੈਰਿਜ ਕਰਾਈ ਕਿ ਨਹੀਂ, ਕਿਸੇ ਮੁੰਡੇ ਨਾਲ ਚਲ ਗਈ ਸੀ। ਉਹ ਸਾਡੇ ਭਰਾ ਨੂੰ ਇਹਨਾਂ ਨੇ ਇਹੀ ਫੋਨ ਕਰਕੇ ਦੱਸਿਆ ਸੀ ਕਿ ਕੁੜੀ ਵੀ ਕਿਤੇ ਮੇਰੇ ਨਾਲ, ਇਹਦੀ ਵਾਈਫ ਨੇ ਕਿ ਮੇਰੇ ਨਾਲ ਲੜ ਕੇ ਘਰੋਂ ਚਲ ਗਈ ਆ। ਤੇ ਚਲੋ ਉਹ ਵੀ ਚਲੋ ਕੋਈ ਨਹੀਂ ਸੀ ਨਾ, ਚਲੋ ਇਹਨਾਂ ਦਾ ਹੋ ਗਿਆ ਸੀਗਾ। ਅਸੀਂ ਥਾਣੇ 'ਚ ਸਾਰਾ ਗਏ ਸੀ, ਉਹ ਕਹਿੰਦੇ ਸੀ ਕਿ ਜਿੱਦਾਂ ਵੀ ਤੁਹਾਡਾ ਦੇਖ ਲਓ ਹਨਾ। ਉਹ ਸਾਰਾ ਸਾਡਾ ਚਲੋ ਉਹ ਕੁੜੀ ਘਰ ਆ ਗਈ ਸੀ। ਉਸ ਤੋਂ ਬਾਅਦ ਇਹ ਕੱਲ ਸਾਨੂੰ ਕੁੜੀ ਨੇ ਫੋਨ ਕੀਤਾ ਮੇਰੇ ਹਸਬੈਂਡ ਦੇ ਫੋਨ ਤੇ, ਤੇ ਸਾਨੂੰ ਬੋਲਦੀ ਸੀ ਵੱਧ ਘੱਟ, ਮੇਰੇ ਘਰ ਵਾਲੇ ਨੂੰ ਬੋਲੀ ਆ। ਬਸ ਇੰਨੀ ਚ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਕਿ ਮੈਨੂੰ ਵੀ ਦਵਿੰਦਰ ਭਾਈ ਸਰਪੰਚ ਦਾ ਨੰਬਰ ਦਿਓ ਕਿ ਮੈਂ ਉਹਨਾਂ ਨਾਲ ਗੱਲ ਕਰਕੇ ਅਸੀਂ ਬੈਠ ਕੇ ਆਪਾਂ ਗੱਲ ਕਰੀਏ ਕੋਈ।
ਜਦੋਂ ਅਸੀਂ ਫੋਨ ਕੀਤਾ ਤੇ ਭਾਜੀ ਬਿਜੀ ਸੀਗੇ ਤੇ ਫਿਰ ਮੇਰੇ ਭਰਾ ਨਾਲ ਮੇਰੀ ਗੱਲ ਹੋਈ ਆ, ਬਸ ਉਦੋਂ 2 ਮਿੰਟ ਉਹਨੇ ਨੰਬਰ ਦਿੱਤਾ। ਉਸ ਤੋਂ ਬਾਅਦ ਮੇਰੇ ਭਰਾ ਨੇ ਮੇਰਾ ਫੋਨ ਨਹੀਂ ਚੱਕਿਆ, ਨਾ ਸਾਡੇ ਨਾਲ ਉਹਦੀ ਕੋਈ ਗੱਲ ਹੋਈ ਆ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ?
ਸਾਨੂੰ ਉਹਦਾ ਸਵੇਰੇ, ਸਾਨੂੰ ਘਰੋਂ ਸਵੇਰੇ ਫੋਨ ਆਇਆ, ਜਦੋਂ ਸਾਡੀ ਵੱਡੀ ਮੰਮੀ ਚਾਹ ਲੈ ਕੇ ਉਹਲੇ ਗਈ ਤਾਂ ਦਰਵਾਜ਼ਾ ਲੱਗਾ ਹੋਇਆ ਸੀ ਤੇ ਉਹਨੇ ਆਪਣੇ ਆਪ ਨੂੰ ਫਾਹਾ ਲਿਆ ਹੋਇਆ ਸੀ।
ਮੈਂ ਸਵੇਰੇ ਉੱਠੀ ਆ ਨਾ, ਮੈਂ ਉੱਠ ਕੇ ਦੇਖਿਆ ਬੇਟੇ ਨੂੰ, ਮੈਂ ਕਿਹਾ ਬੇਟਾ ਮੈਂ ਚਾਹ ਦੇ ਆਵਾਂ। ਮੈਂ ਇਹ ਕਹਿੰਦੇ ਪਹਿਲਾਂ ਮੈਨੂੰ ਦੇ ਦੇ, ਮੈਂ ਕਿਹਾ ਨਹੀਂ, ਮੈਂ ਉਹਨਾਂ ਨੂੰ ਦੇ ਕੇ ਆਣੀ ਚਾਹ, ਮੁੰਡੇ ਨੂੰ ਦੇ ਆਵਾਂ। ਚਾਹ ਦੇਣ ਗਈ ਮੈਂ, ਜਦੋਂ ਦੇਖਿਆ ਤਾਂ ਉਹਨਾਂ ਨੇ ਜੀ ਫਾਂਸੀ ਲਈ ਹੋਈ। ਮੈਂ ਇਹਨੂੰ ਤਾਂ ਦੱਸਿਆ ਨੀ ਡਰਦੀ ਨੂੰ, ਮੈਂ ਕਿਹਾ ਇਹਨੇ ਡਿੱਗ ਨਾ ਜਾਵੇ ਵੀ ਪੇ ਆ ਮੁੰਡੇ ਦਾ। ਉਹ ਬਾਅਦ ਵਿੱਚ ਨਾ ਜਦੋਂ ਇਹਨੂੰ ਮੈਂ ਦੱਸਿਆ ਨੇ, ਇਹਨੇ ਆਇਆ, ਮੈਨੂੰ ਕਹਿੰਦਾ, ਰੋਣ ਲੱਗ ਪਿਆ, ਕਹਿੰਦਾ ਦੇਖੀ ਕੀ ਮੇਰਾ ਪੁੱਤ ਨੇ ਕੀਤਾ ਅੱਜ। ਤੇ ਬਾਅਦ ਚ ਅਸੀਂ ਫਿਰ ਏਦਾਂ ਕਹਿ ਸੁਣ ਕੇ ਇਹਨੂੰ ਥੱਲੇ ਲਾਇਆ, ਥੱਲੇ ਲਾ ਕੇ ਫਿਰ ਅਸੀਂ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਬੁਲਾਇਆ।
ਕਾਰਨ ਕੀ ਹੋਇਆ ਉਹਦੇ?
ਉਹਦਾ ਕਾਰਨ ਇਹੀ ਆਪਣੇ ਉਹ ਟੱਬਰ ਤੋਂ ਹੀ ਏਦਾਂ ਹੋਇਆ। ਉਹ ਆਂਦੀ ਨਹੀਂ ਸੀ ਨਾ ਬੱਚੇ ਆਉਂਦੇ ਸੀ, ਬੇਇੱਜ਼ਤੀ ਕਰਦੇ ਸੀ, ਕੁੱਟਦੇ ਮਾਰਦੇ ਸੀ।
ਜਦੋਂ ਜਾਂਦਾ ਸੀ, ਬੇਇੱਜ਼ਤੀ ਕਰਦੇ, ਕੁੱਟਦੇ ਮਾਰ ਕੇ ਮਾਰ ਕੇ ਦੜਾਉਂਦੇ ਸੀ ਮੇਰੇ ਮੁੰਡੇ ਨੂੰ। ਸ਼ਨੀਵਾਰ ਨੂੰ ਆ ਜਾਓ, ਐਤਵਾਰ ਨੂੰ ਆ ਜਾਓ, ਉਹ ਫਿਰੋਜ਼ਪੁਰੀਆਂ ਉੱਤੇ ਕਰੀ ਜਾਣੀਆਂ। ਕੱਲ੍ਹ ਜਾ ਕੇ ਆਇਆ, ਉਹ ਗਿੱਟੇ ਗੁੱਟੇ ਸਭ ਛਿੱਲੇ ਉਹਦੇ, ਕੁੱਟੇ ਉਹਨੂੰ ਉੱਥੇ।
ਕੁੱਟਿਆ ਸੀ ਉਹਨੂੰ?
ਹਾਂ, ਗਿੱਟੇ ਦੇਖੋ, ਉਹ ਲਾਸ਼ ਉੱਥੇ ਪਈ ਜੇ ਤੁਹਾਨੂੰ ਦਿਖਾ ਦੂੰ ਮੈਂ। ਸਾਰੇ ਇੱਥੇ ਡਾਂਗਾਂ ਮਾਰੀਆਂ, ਲਹੂ ਨਿਕਲਦਾ ਗਿੱਟਿਆਂ ਚੋਂ।
ਇਹ ਕਾਰਨ ਹੋਇਆ?
ਪਤਾ ਨਹੀਂ, ਉਹ ਉੱਥੇ ਗਿਆ ਸੀਗਾ ਸਹੁਰਿਆਂ ਦੇ।
ਉੱਥੇ।
ਸਰ, ਮੇਰਾ ਨਾਮ ਨੇਹਾ।
ਨੇਹਾ, ਕੀ ਹੋਇਆ?
ਸਰ, ਸਾਡੀ ਨਾਲ ਲੜਾਈ ਹੋਈ ਸੀਗੀ, ਜਿੱਦਾਂ 3-4 ਮਹੀਨੇ ਹੋ ਗਏ ਆ, ਤੇ ਮੈਂ ਆਪਣੇ ਘਰੇ ਹੀ ਸੀਗੀ ਜਿੱਦਾਂ। ਹਾਂਜੀ, ਇਹ ਆਉਂਦੇ ਸੀਗੇ, ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਹਾਲੇ ਨਹੀਂ ਆਉਣਾ ਹੈਗਾ, ਵੀ ਤੁਸੀਂ ਅੱਧੀ ਮੈਨੂੰ ਤੰਗ ਪਰੇਸ਼ਾਨ ਕਰਦੇ ਰਹਿੰਦੇ ਕਿ ਮੈਂ ਨਹੀਂ ਹਲੇ ਆਉਣਾ ਹੈਗਾ ਘਰੇ। ਤੇ ਇਹਨਾਂ ਨੇ ਵੀ ਨਹੀਂ ਮੁੜ ਕੇ ਗੱਲ ਕੀਤੀ। ਕਹਿੰਦੇ ਚੱਲ ਕੋਈ ਗੱਲ ਨਹੀਂ, ਜਦੋਂ ਤੂੰ ਇੱਕ ਮਹੀਨਾ ਰਹਿ ਲਾ, 2 ਮਹੀਨੇ ਰਹਿ ਲਾ, ਜਿੱਦਾਂ ਮਤਲਬ ਤੈਨੂੰ ਠੀਕ ਲੱਗੂਗਾ ਤੂੰ ਕੋਈ ਗੱਲ ਨਹੀਂ ਆ ਜੀ ਬਾਅਦ ਚ। ਹਾਂਜੀ, ਤੇ ਫਿਰ ਇਹਨਾਂ ਦੇ ਮਤਲਬ ਉਹ ਤੋਂ ਬਾਅਦ ਵੀ ਫੋਨ ਫੋਨ ਆਉਂਦੇ ਰਹੇ ਆ ਕਿ ਆਪਾਂ ਕਿਹਾ ਸੀ ਤੁਸੀਂ ਲਿਓ, ਮਤਲਬ ਜਿਹਨਾਂ ਨੂੰ ਲੈ ਕੇ ਨਾ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਹਾਂਜੀ, ਫਿਰ ਨਾ ਫੋਨ ਕਰੀ ਗਈ, ਜਿੱਦਾਂ 10 ਕੁ ਦਿਨ ਹੋ ਗਏ, 15 ਦਿਨ ਫੋਨ ਕਰਦਿਆਂ ਨੂੰ, ਫੋਨ ਨਹੀਂ ਚੱਕਦੇ ਸੀ, ਇਹ ਗੱਲ ਨਹੀਂ ਕਰਦੇ ਸੀਗੇ। ਹਾਂਜੀ, ਰਾਤੀ ਫੋਨ ਆਇਆ ਸੀਗਾ ਪੰਦਰੋੜ ਤੋਂ ਸਰਪੰਚ ਦਾ, ਜਿੱਦਾਂ ਇਹਨਾਂ ਦੀ ਦੁਕਾਨ ਪੰਦਰੋੜ ਆ ਨਾਈ ਦੀ, ਤੇ ਉੱਥੋਂ ਫੋਨ ਆਇਆ ਸੀ ਸਰਪੰਚ ਦਾ। ਉਹ ਕਹਿੰਦੇ ਅਸੀਂ ਸਵੇਰੇ ਆਉਣਾ ਗੱਲ ਕਰਨ, ਤੇ ਇਹ ਵੀ ਨਾਲ ਹੀ ਸੀਗੇ, ਤੇ ਅਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਸਵੇਰੇ ਆ ਜਿਓ, ਜਿਹੜੀ ਗੱਲ ਕਰਨੀ ਬਹਿ ਕੇ ਗੱਲ ਕਰ ਲਿਓ। ਹਾਂਜੀ, ਅਸੀਂ ਕੋਈ ਗੱਲ ਨਹੀਂ ਕੀਤੀ। ਤੇ ਹਾਂਜੀ, ਆਪਾਂ ਕਿਹਾ ਸਵੇਰੇ ਆ ਜਿਓ, ਆਪਾਂ ਗੱਲ ਕਰ ਲਾਂਗੇ। ਬਸ ਇਹ ਕਹਿੰਦੇ ਸੀ ਸਵੇਰੇ ਆਉਣਾ ਵਾ, ਤੇ ਮੁੜ ਕੇ ਬਸ ਸਵੇਰੇ ਆਏ ਨਹੀਂ। ਸਵੇਰੇ ਬਸ ਇਹਨਾਂ ਦਾ ਫੋਨ ਆ ਗਿਆ। ਹਾਂਜੀ।
ਕੱਲ ਤੁਹਾਡੇ ਪਰਸੋਂ ਤੁਹਾਡੇ ਘਰ ਵੀ ਗਏ ਸੀ?
ਨਹੀਂ ਸਰ।
ਪਹਿਲਾਂ ਕਦੀ 5-7 ਦਿਨ, 10 ਦਿਨ ਪਹਿਲਾਂ?
ਥੋੜ੍ਹੇ ਦਿਨ ਪਹਿਲਾਂ ਆਏ ਸੀ, 10-15 ਕੁ ਦਿਨ ਪਹਿਲਾਂ ਆਏ ਸੀਗੇ। ਹਾਂਜੀ।
ਉੱਥੇ ਕੋਈ ਲੜਾਈ ਝਗੜਾ ਵੀ ਹੋਇਆ?
ਮੇਰੇ ਹਸਬੈਂਡ ਵਾਈਫ ਦੀ ਹੋਈ ਸੀਗੀ ਮਤਲਬ।
ਲੜਾਈ ਹੋਈ ਸੀ?
ਹਾਂਜੀ, ਮੇਰੀ ਹੋਈ ਸੀ, ਤੂੰ ਤੂੰ ਮੈਂ ਮੈਂ ਹੋਈ ਸੀਗੀ।
ਇਹ ਮੰਨਦੇ ਹੋ ਕਿ ਉਹ ਇਸ ਕਰਕੇ ਉਹਨੇ ਖੁਦਕੁਸ਼ੀ ਕੀਤੀ?
ਸਰ, ਨਹੀਂ।
ਕਾਰਨ ਕੀ ਮੰਨਦੇ ਹੋ ਵੀ ਕੀ ਕਾਰਨ ਰਿਹਾ?
ਇਸ ਕਰਕੇ ਨਹੀਂ। ਕਾਰਨ ਸਰ ਮੈਨੂੰ ਹੁਣ ਇਹ ਚੀਜ਼ ਦਾ ਨਹੀਂ ਪਤਾ ਹੈਗਾ, ਕਿਉਂਕਿ ਮੇਰੇ ਨਾਲ ਤਾਂ ਖੁਦ ਰਾਤੀ ਗੱਲ ਹੋਈ ਆ। ਖੁਦ ਗੱਲ ਹੋਈ ਆ, ਸਰਪੰਚ ਨਾਲ ਗੱਲ ਹੋਈ ਆ ਕਿ ਅਸੀਂ ਸਵੇਰੇ ਆਉਣਾ ਵਾ ਗੱਲ ਕਰਨ। ਹਾਂਜੀ।
ਅੱਛਾ ਅੱਛਾ।
ਹਾਂਜੀ, ਉਹਨਾਂ ਦਾ, ਹਾਂਜੀ, ਮੇਰੇ ਕੋਲ ਨੰਬਰ ਵੀ ਹੈਗਾ ਸਰ ਦਾ ਜਿਨ੍ਹਾਂ ਨੇ ਫੋਨ ਕੀਤਾ ਸੀ। ਉਹਨਾਂ ਨੇ ਹਾਂਜੀ ਗੱਲ ਹੋਈ ਸੀ ਕਿ ਅਸੀਂ ਸਵੇਰੇ ਆਉਣਾ ਗੱਲ ਕਰਨ, ਵੀ ਜੇ ਤੁਹਾਡੀ ਕੋਈ ਵੀ ਮਿਸਅੰਡਰਸਟੈਂਡਿੰਗ, ਆਪਾਂ ਬਹਿ ਕੇ ਚਲੋ ਦੇਖ ਲੈਂਦੇ ਹਾਂ ਨਾ, ਆਪਣਾ ਘਰ ਨਾ ਖਰਾਬ ਕਰੋ।
ਸਾਰੇ ਪਿੰਡ ਵਾਲੇ ਨੇਹਾ ਇਹ ਗੱਲ ਕਹਿ ਰਹੇ ਕਿ ਮੁੰਡਾ ਬਹੁਤ ਚੰਗਾ ਸੀਗਾ, ਕੀ ਕਮੀ ਲੱਗਦੀ ਤੁਹਾਨੂੰ?
ਹਾਂਜੀ। ਹਾਂਜੀ ਸਰ, ਚੰਗਾ ਇਹ ਨਹੀਂ ਚੰਗਾ ਹੈਗਾ, ਚੰਗਾ ਸੀ, ਪਰ ਜਿਹੜਾ ਮੇਰੇ ਨਾਲ ਉਹਦਾ ਲੜਾਈ ਝਗੜਾ ਸੀ ਉਹ ਸਾਰੇ ਫੈਮਿਲੀ ਨੂੰ ਪਤਾ ਹੀ ਆ। ਮੇਰੇ 'ਤੇ ਗਲਤ ਸ਼ੱਕ ਕਰਦੇ ਸੀਗੇ, ਮੈਨੂੰ ਕਿਤੇ ਆਉਣ ਜਾਣ ਨਹੀਂ ਦਿੰਦੇ ਸੀਗੇ। ਇਹ ਤਾਂ ਸਾਰਿਆਂ ਨੂੰ ਪਤਾ ਵਾ। ਹਾਂਜੀ, ਇਹ ਗੱਲ ਸਾਰਿਆਂ ਨੂੰ ਪਤਾ। ਮੈਨੂੰ ਸ਼ੱਕ ਕਰਦੇ ਸੀ ਮੇਰੇ 'ਤੇ, ਮੈਨੂੰ ਆਉਣ ਜਾਣ ਨਹੀਂ ਦਿੰਦੇ ਸੀ, ਮੈਨੂੰ ਬੁਲਾਉਣ ਚਲਾਉਣ ਨਹੀਂ ਦਿੰਦੇ ਸੀ। ਸਿਰਫ ਸਾਡੇ ਇਹੀ ਗੱਲਾਂ ਦਾ ਸਾਡੇ ਘਰ 'ਚ ਕਲੇਸ਼ ਹੁੰਦਾ ਸੀਗਾ, ਬਾਕੀ ਇੱਦਾਂ ਦੀ ਗੱਲ ਨਹੀਂ ਹੈ ਕਿ ਬਾਕੀ ਉਹ ਸਹੀ ਸੀਗੇ। ਹਾਂਜੀ।
ਤੇ ਮੇਰਾ ਨਾਮ ਦੀਪਕ ਕੁਮਾਰ ਹੈ ਜੀ।
ਹਾਂਜੀ, ਇਹਦਾ ਕੀ ਹੋਇਆ ਆਪਣੇ ਸਵੇਰੇ?
ਐਕਚੁਅਲੀ ਇਹਨਾਂ ਨੇ 6 ਮਹੀਨੇ ਇਹਨਾਂ ਦੀ ਵਾਈਫ ਲੜ ਕੇ ਗਈ ਆ ਤੇ ਇਹ ਲੈਣ ਵੀ ਜਾਂਦਾ ਸੀਗਾ ਤੇ ਆਂਦੀ ਨਹੀਂ ਸੀ, ਕਹਿੰਦੀ ਕਿ ਮੈਂ ਤੇਰੇ ਨਹੀਂ ਫਸਣਾ ਹੈਗਾ। ਅੱਜ ਤੋਂ ਕੁਛ 3 ਮਹੀਨੇ ਪਹਿਲਾਂ ਇਹ ਜਦੋਂ ਵੀ ਉਹਨਾਂ ਦੇ ਘਰ ਜਾਂਦੇ ਸੀ, ਇਹਨਾਂ ਕੁੱਟਮਾਰ ਕਰਦੇ ਸੀ ਉਹ ਸਾਰੇ ਟੱਬਰ ਹੀ। ਤੇ ਫਿਰ ਇਹਨਾਂ ਨੇ ਸਾਨਾ ਗੱਲ ਕੀਤੀ। ਅੱਜ ਤੋਂ ਮਹੀਨਾ ਕੁ ਪਹਿਲਾਂ ਅਸੀਂ ਰਾਹੋਂ ਥਾਣੇ ਵੀ ਗਏ ਸੀਗੇ। ਇਹਨਾਂ ਦੀ ਨਾ ਲੜਕੀ ਆ, ਉਹ ਨਾ ਮਾਂ ਕੋਲ ਰਹਿੰਦੀ ਸੀਗੀ, ਉਹ ਕਿਸੇ ਮੁੰਡੇ ਨਾਲ ਦੌੜ ਗਈ ਸੀਗੀ। ਤੇ ਇਹਨੇ ਕੁੜੀ ਦੀ ਮਾਂ ਨੇ ਕੁੜੀ ਦੇ ਪੇ ਨੂੰ ਇੰਨੀ ਗੱਲ ਕਹੀ ਸੀ, ਕੁੜੀ ਕਿਤੇ ਚਲ ਗਈ ਆ ਤੇ ਤੂੰ ਘਰ ਆ। ਮੁੰਡੇ ਨੇ ਸਾਨੂੰ ਫੋਨ ਕੀਤਾ, ਅਸੀਂ ਇਹਦੇ ਕੋਲ ਇੱਥੇ ਆਏ ਆ। ਅਸੀਂ ਉਹਦੇ ਨਾਲ ਫਿਲੌਰ ਥਾਣੇ ਗਏ ਆ, ਅਸੀਂ ਕੰਪਲੇਨ ਲਿਖਾਉਣ ਲੱਗੇ ਸੀ। ਕੁੜੀ ਦੇ ਮਾਂ ਨੇ ਸਾਨੂੰ ਇੰਨੇ ਕੁ ਫੋਨ ਕੀਤੇ ਨਾ ਕਿ ਉਹਨੇ ਸਾਨੂੰ ਇੰਨਾ ਮਜਬੂਰ ਕਰਤਾ ਕਿ ਕੰਪਲੇਂਟ ਨਹੀਂ ਤੁਸੀਂ ਕਰਾਉਣੀ, ਕਿ ਕੁੜੀ ਜੇ ਗਈ ਆ ਤੇ ਮੈਂ ਆਪਣੀ ਪਤਿਆ ਕੇ ਉਹਨੂੰ ਆਪਣੀ ਮੈਂ ਘਰ ਲੈ ਆਉਂਗੀ। ਤੇ ਫਿਰ ਉਹਨੂੰ ਮੈਨੂੰ ਰਾਤੀ ਕੱਲ ਫੋਨ ਆਇਆ ਉਹਦਾ, ਇਹਦੀ ਲੜਕੀ ਦਾ WhatsApp ਤੇ। ਆ ਦੇਖੋ, ਮੈਂ ਤੁਹਾਨੂੰ ਵੀ ਦਿਖਾ ਸਕਦਾ ਹਾਂ ਤੇ ਰਿਕਾਰਡਿੰਗ ਦੇ ਵਿੱਚ ਕਿੱਦਾਂ ਕਿੱਦਾਂ ਬਿਆਨ ਦੇ ਰਹੀ ਮੈਨੂੰ। ਆ ਦੇਖਿਓ।
ਹੈਲੋ ਫੁੱਫੂ, ਨੀਰੂ ਬਣ ਗਈ ਆ, ਮੈਨੂੰ ਫੋਨ ਕਰੇ। ਮੇਰਾ ਨੰਬਰ ਵੀ ਉਹਨਾਂ ਨੇ ਬਲੌਕ 'ਚ ਪਾਇਆ ਪਿਆ ਆ, ਮੈਨੂੰ ਫੋਨ ਕਰੇ ਤੇ ਨਹੀਂ ਆ ਜ਼ਰੂਰੀ ਕਹੀਓ ਮੈਨੂੰ ਨੰਬਰ ਮੇਰਾ ਬਲੌਕ 'ਚੋਂ ਕੱਢ ਕੇ ਨਾ ਮੈਨੂੰ ਫੋਨ ਕਰੇ। ਫੁੱਫੂ, ਉਹ ਨੀਰੂ ਬਣ ਗਈ, ਮੈਨੂੰ ਫੋਨ ਕਰੇ। ਨਾਲੇ ਮੇਰਾ ਨੰਬਰ ਬਲੌਕ 'ਚ ਪਾਇਆ ਪਿਆ ਆ ਉਹਨੇ। ਮੇਰਾ ਕਾਹਤੋਂ ਨੰਬਰ ਬਲੌਕ 'ਚ ਪਾਇਆ ਪਿਆ ਆ? ਪਤਾ ਨਾ ਹੁਣ ਵੀ ਮੈਂ ਉਹਨੂੰ ਬੋਲੂੰਗੀ ਤਾਂ ਉਹਨੇ ਮੇਰਾ ਨੰਬਰ ਬਲੌਕ 'ਚ ਪਾਤਾ। ਇੱਥੇ ਤਾਂ ਬੜਾ ਹੁੱਬ ਕੇ ਗਈ ਸੀਗੀ, ਏਦਾਂ ਉੱਦਾਂ ਬੋਲਦੀ ਸੀ, ਫਲਾਣਾ ਢਮਕਾਣਾ, ਸਾਡੇ ਮਹੱਲੇ 'ਚ ਸਾਰੇ ਪਾਸੇ ਰੌਲਾ ਪਾ ਗਈ ਆ। ਹੈਂ, ਏਦਾਂ ਦੀ ਹੁੰਦੀ ਆ ਭੂਆ? ਹੈਂ ਦੱਸ, ਮੈਂ ਤਾਂ ਤੁਹਾਨੂੰ ਫੋਨ ਹੀ ਨਹੀਂ ਕਰਦੀ ਹੈਗੀ। ਹੈਂ, ਨੰਬਰ ਹੀ ਤੁਸੀਂ ਬਲੌਕ 'ਚ ਪਾਇਆ ਪਿਆ ਹੈ, ਕੱਢੋ ਤੁਸੀਂ ਉਹਨੂੰ ਕਿ ਨੰਬਰ ਮੇਰਾ ਬਲੌਕ 'ਚੋਂ ਕੱਢ ਦੇਗਾ। ਨਾਲੇ ਉਹਨੂੰ ਕਾਹਤੋਂ ਪਿੰਗਲੀ ਜਿਹੀ ਨੂੰ ਲੈ ਕੇ ਆਂਦਾ ਸੀਗਾ, ਰਾਜਵਿੰਦਰ ਨੂੰ? ਉਹਨੂੰ ਕਿੱਥੇ ਕਰਨ ਨੂੰ ਲੈ ਕੇ ਆਂਦਾ ਸੀ? ਉਹ ਸਾਡੀ ਗੱਲ 'ਚ ਨਾ ਬੋਲਦੀ। ਨਾਲੇ ਮੇਰੀ ਮਾਂ ਨੂੰ ਕੀ ਕਹਿੰਦੀ ਸੀ ਵੀ ਤਾਂ ਆਪਣਾ ਮੈਟਰ ਦੱਸੋ, ਤੁਸੀਂ ਆਪਣਾ ਮੈਟਰ ਦੱਸੋ। ਹੈ ਉਹ ਮੈਟਰ ਦੀ ਸਾਲੀ ਲੱਗਦੀ ਆ ਉਹ? ਹੈ ਮੈਟਰ।
ਫਿਰ ਹੁਣ
ਤੇ ਇਹ ਸਾਨੂੰ ਵੀ ਹੁਣ ਤੰਗ ਕਰਨ ਲੱਗ ਪਏ ਸੀ ਫੋਨ ਕਰ ਕਰਕੇ ਕਿ ਮੇਰਾ ਸਾਲਾ ਸੀਗਾ ਉਹ, ਤੇ ਉਹ ਬਹੁਤ ਦੁਖੀ ਸੀ ਇਹਨਾਂ ਤੋਂ। ਦੁਖੀ ਹੋ ਕੇ ਇਹਨੇ ਐਡਾ ਵੱਡਾ ਕਦਮ ਚੱਕਿਆ ਆ ਤੇ ਸਾਨੂੰ ਇਨਸਾਫ ਚਾਹੀਦਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਪੂਰੇ ਟੱਬਰ ਤੇ।
ਸਾਡੇ ਕੋਲ ਵੀ ਇਨਫੋਰਮੇਸ਼ਨ ਆਈ ਸੀ ਕੱਲ, ਇੱਕ ਨੌਜਵਾਨ ਹੈ ਅਜੇ, ਅਜੇ ਨਾਮ ਦਾ, ਲਸਾੜਾ ਦੇ ਏਰੀਏ 'ਚ ਰਹਿੰਦਾ ਹੈ, ਸਾਡੇ ਚੌਕੀ ਲਸਾੜਾ ਦੇ ਏਰੀਏ 'ਚ। ਉਹਦੇ ਵੱਲੋਂ ਕੱਲ ਸਵੇਰੇ ਉਹਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ, ਹੈਂਗ ਕਰ ਗਿਆ ਸੀਗਾ ਘਰ ਦੇ ਅੰਦਰ ਹੀ। ਤੇ ਉਹਦਾ ਮੇਨਲੀ ਤਾਂ ਇਹ ਉਹਦੀ ਨਾਈ ਦੀ ਦੁਕਾਨ ਸੀਗੀ, ਹੇਅਰ ਡਰੈਸਰ ਦੀ ਦੁਕਾਨ ਕਰਦਾ ਸੀ ਉਹ। ਤੇ 5-6 ਮਹੀਨਿਆਂ ਤੋਂ ਉਹਦੀ ਫੈਮਿਲੀ, ਉਹਦੀ ਵਾਈਫ ਹੈ, ਦੋ ਬੱਚੇ ਨੇ, ਉਹ ਸੈਪਰੇਟ ਰਹੇ ਨੇ, ਬੰਗਾ ਦੇ ਰਹਿਣ ਵਾਲੇ ਨੇ। ਤੇ ਮੇਨਲੀ ਤਾਂ ਉਹਦਾ ਆਪਣੀ ਵਾਈਫ ਨਾਲ ਡਿਸਪਿਊਟ ਚੱਲ ਰਿਹਾ ਸੀ, ਪਰੇਸ਼ਾਨ ਵੀ ਸ਼ਾਇਦ ਇਸੀ ਕਰਕੇ ਸੀਗਾ ਕਿ ਬਈ ਵਾਈਫ ਉਹਦੀ ਪਿਛਲੇ 5-6 ਮਹੀਨਿਆਂ ਤੋਂ ਘਰੋਂ ਆਪਣੇ ਲੜ ਕੇ ਗਈ ਸੀ ਤੇ ਆਪਣੇ ਮਦਰ ਕੋਲ ਰਹਿ ਰਹੀ ਸੀਗੀ। ਤੇ ਬਾਕੀ ਮੌਕੇ ਤੇ ਕੋਈ ਹਜੇ ਤੱਕ ਤੇ ਐਜ਼ ਕੋਈ ਇੱਦਾਂ ਦਾ ਉਹ ਨਹੀਂ ਮਿਲਿਆ ਹੈ ਕਲੂ। ਬਾਕੀ ਅਸੀਂ ਫਿਰ ਵੀ ਦੇਖ ਰਹੇ ਹਾਂ, ਡੈਡੀ ਉਹਦੀ ਘਰ ਦੀ ਸਰਚ ਤਾਂ ਕਰ ਲਈ, ਉਹਦਾ ਮੋਬਾਈਲ ਮਿਲਿਆ, ਮੋਬਾਈਲ ਤੋਂ ਵੀ ਅਸੀਂ ਇੱਕ ਵਾਰ ਰਿਵਿਊ ਕਰਾਂਗੇ ਕਿ ਕਿਆ ਕੋਈ ਚੀਜ਼ ਸਾਹਮਣੇ ਆਉਂਦੀ ਹੈ ਕਿ ਕਿਆ ਕੋਈ ਹੋਰ ਰੀਜ਼ਨ ਹੈ ਉਹਦਾ ਡੈਥ ਦਾ। ਬੇਸਿਕਲੀ ਤੇ ਉਹ ਡਿਪਰੈਸ ਸੀਗਾ ਫੈਮਿਲੀ ਡਿਸਪਿਊਟ ਕਰਕੇ, ਜੋ ਪ੍ਰਾਇਮਰੀ ਰੀਜ਼ਨ ਦਿਖਦਾ ਹੈ। ਤੇ ਬਾਕੀ ਜੋ ਵੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਤੇ ਜੋ ਵੀ ਸਾਹਮਣੇ ਗੱਲ ਆਏਗੀ ਪੋਸਟਮਾਰਟਮ ਤੋਂ ਬਾਅਦ ਉਹ ਦੇਖਿਆ ਜਾਏਗਾ।